ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli। ਤੇ ਅੱਜ ਆਪਾਂ ਨੇ ਬੈਟਰੀ ਚੇਂਜ ਕਰਨੀ ਹੈ ਗੱਡੀ ਦੀ। ਬੈਟਰੀ ਖਰਾਬ ਹੋ ਗਈ ਸੀਗੀ, ਕੱਲ੍ਹ ਤੱਕ ਧੱਕਾ ਮਾਰ ਕੇ ਸਟਾਰਟ ਕੀਤੀ, ਲੇਕਿਨ ਗੱਲ ਨਹੀਂ ਬਣੀ ਹੈਗੀ। ਇੱਕ ਦੋ ਘੰਟੇ ਮੈਂ ਸਟਾਰਟ ਵੀ ਰੱਖੀ ਗੱਡੀ ਤੇ ਬੈਟਰੀ ਜਿਹੜੀ ਉਹ ਬਿਲਕੁਲ ਹੀ ਡੈੱਡ ਹੋ ਗਈ ਹੈ ਤੇ ਆਪਾਂ ਬੈਟਰੀ ਪਾਉਣੀ ਹੈ ਨਵੀਂ। ਤੇ ਇੱਕ ਖੁਸ਼ਖਬਰੀ ਹੈ ਆਪਾਂ ਨੇ ਦੇਣੀ ਤੁਹਾਨੂੰ, ਤੁਹਾਡੇ ਆਸ਼ੀਰਵਾਦ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ। ਮੇਲ ਆ ਗਈ ਕੱਲ੍ਹ ਸ਼ਾਮ ਨੂੰ ਸ਼ਾਮ ਨੂੰ ਵੀ ਤੁਹਾਡਾ ਚੈਨਲ ਮੋਨੋਟਾਈਜ਼ ਹੋ ਗਿਆ ਤੇ ਸਿਰਫ ਇਹ ਤੁਹਾਡੇ ਪਿਆਰ ਕਰਕੇ ਹੋਇਆ ਏ। ਤੁਸੀਂ ਇੰਨਾ ਪਿਆਰ ਦਿੱਤਾ ਏ ਆਪਣੇ ਚੈਨਲ ਨੂੰ ਤੇ ਅੱਗੇ ਤੋਂ ਵੀ ਤੁਹਾਨੂੰ ਵਧੀਆ ਵਧੀਆ ਵੀਡੀਓ ਦਿਖਾਵਾਂਗੇ ਆਪਾਂ। ਤੇ ਚੈਨਲ ਨੂੰ ਜ਼ਰੂਰ ਆਪਣਾ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਨੇ ਇੰਨੀ ਮਿਹਨਤ ਕਰੀ ਸੀਗੀ, ਆਪਣਾ ਜਿਹੜਾ ਸਫਲ ਹੋ ਗਿਆ ਉਹ, ਜਿਹੜੀ ਮਿਹਨਤ ਕੀਤੀ ਆ ਉਹਦਾ ਫਲ ਮਿਲ ਗਿਆ ਆਪਾਂ ਨੂੰ, ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ। ਤੇ ਬਾਕੀ ਆਪਾਂ ਮੇਰਾ ਥੋੜ੍ਹਾ ਜਿਹਾ ਹੈਲਥ ਇਸ਼ੂ ਕਰਕੇ ਵੀ ਵੀਡੀਓ ਨਹੀਂ ਪਾ ਸਕਦਾ ਮੈਂ ਡੇਲੀ, ਕਈ ਵਾਰ ਮਿਸ ਹੋ ਜਾਂਦੀ ਸੀ, ਪਰ ਹੁਣ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਡੇਲੀ ਵੀਡੀਓ ਪਾਉਣ ਦੀ ਤੇ ਵਧੀਆ ਵਧੀਆ ਐਂਟਰਟੇਨਮੈਂਟ ਵੀਡੀਓ ਲੈ ਕੇ ਆਵਾਂਗੇ ਆਪਾਂ ਤੁਹਾਨੂੰ। ਤੇ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ ਤੁਹਾਡਾ। ਇਹ ਵਾਲੀ ਕੰਪਨੀ ਦੀ ਬੈਟਰੀ ਲਿਆਂਦੀ ਆਪਾਂ ਨੇ, ਲੀਟੋ ਕੰਪਨੀ ਆ ਇਹ, ਵਧੀਆ ਕੰਪਨੀ ਆ। ਛੱਬੀ ਸੌ ਰੁਪਏ ਦੀ ਆਈ ਆ ਇਹ। ਵਿੱਚ ਆਪਣੀ ਪੁਰਾਣੀ ਬੈਟਰੀ ਦੇ ਦਿੱਤੀ ਪਹਿਲਾਂ ਵਾਲੀ ਤੇ ਛੱਬੀ ਸੌ ਰੁਪਏ ਦੀ ਦਿੱਤੀ ਆ ਇਹ ਤੇ ਢਾਈ ਸਾਲ ਦੀ ਗਾਰੰਟੀ ਆ ਇਹਦੀ। ਪੀਸ ਵਾਪਸ ਹੋ ਜਾਣਾ ਢਾਈ ਸਾਲ 'ਚ, ਕੁਛ ਵੀ ਪ੍ਰੋਬਲਮ ਆਉਂਦੀ ਹੈ ਇਹਨੂੰ ਤਾਂ ਇਹ ਨਵਾਂ ਪੀਸ ਮਿਲੂਗਾ ਆਪਾਂ ਨੂੰ ਚੇਂਜ ਹੋ ਕੇ। ਇਹ ਵਾਲੀ ਬੈਟਰੀ ਹੈ ਜੀ ਲੀਟੋ ਦੀ। ਤੇ ਪਹਿਲਾਂ ਵਾਲੀ ਬੈਟਰੀ ਬਿਲਕੁਲ ਡੈੱਡ ਹੋ ਗਈ, ਸੈੱਲ ਖਰਾਬ ਹੋ ਗਿਆ ਉਹਦਾ ਬੈਟਰੀ ਦਾ ਤੇ ਆਪਾਂ ਚੇਂਜ ਕਰਾਤੀ ਆ। ਹੁਣ ਇਹ ਲਾਉਂਦੇ ਆ ਗੱਡੀ ਦੇ ਵਿੱਚ ਆਪਾਂ ਬੈਟਰੀ ਤੇ ਆਪਾਂ ਬੈਟਰੀ ਲਾ ਦਈਏ ਨਵੀਂ, ਦੇਖਦੇ ਆ ਫਿਰ ਚੈੱਕ ਕਰਕੇ। ਤੇ ਆਪਾਂ ਟਰਮੀਨਲ ਕਲੀਨ ਕਰ ਲਈਏ, ਬਿਲਕੁਲ ਸਾਫ਼ ਕਰਕੇ ਲਾਉਂਦੇ ਆ ਇਹਨਾਂ ਨੂੰ। ਵੈਸੇ ਗਰੀਸ ਲਾਈ ਤੀ ਇਹਨਾਂ ਨੂੰ ਮੈਂ ਪਹਿਲਾਂ, ਲੇਕਿਨ ਫਿਰ ਵੀ ਆਪਾਂ ਪੁਰਾਣੀ ਜਿਹੜੀ ਗਰੀਸ ਸਾਫ਼ ਕਰਕੇ ਨਾ ਚੰਗੀ ਤਰ੍ਹਾਂ ਫਿਰ ਫਿੱਟ ਕਰਾਂਗੇ ਇਹਨਾਂ ਨੂੰ। ਤੇ ਖੋਲ੍ਹ ਦਈਏ ਇਹਨਾਂ ਨੂੰ, ਕੈਪ ਲਾਈ ਵੀ ਹੁੰਦੀ ਇਹਦੇ ਉੱਪਰ। ਤੇ ਪਹਿਲਾਂ ਗਰੀਸ ਲਾ ਲਈਏ ਥੋੜ੍ਹੀ ਥੋੜ੍ਹੀ ਟਰਮੀਨਲ ਨੂੰ।
ਪ੍ਰੋਪਰ ਗਰੀਸ ਲਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਫੇਰ ਕਰਦੇ ਆ ਟਾਈਟ ਇਹਨੂੰ। ਤੇ ਲਓ ਜੀ, ਟਰਮੀਨਲ ਫਿੱਟ ਕਰਤੇ ਆਪਾਂ ਨੇ, ਚੈੱਕ ਕਰਦੇ ਆਪਾਂ ਸੈਲਫ ਮਾਰ ਕੇ ਹੁਣ। ਲਓ ਜੀ, ਹੱਥ ਵੀ ਨਹੀਂ ਲਾਉਣ ਦਿੱਤਾ ਇਹਨੇ ਤਾਂ। ਬੈਟਰੀ ਦੀ ਪ੍ਰੋਬਲਮ ਸੀਗੀ ਦੀ ਤੇ ਬੈਟਰੀ ਆਪਾਂ ਨੇ ਨਵੀਂ ਰਖਾਤੀ, ਸੋਲਵ ਹੋ ਗਈ ਪ੍ਰੋਬਲਮ, ਕਿਉਂਕਿ ਅੱਗੇ ਅੱਗੇ ਸਰਦੀਆਂ ਆਉਣੀਆਂ, ਹੁਣ ਮੁਸ਼ਕਲ ਹੋਣੀ ਬੈਟਰੀ ਦੀ। ਲਓ ਜੀ, ਤੇ ਹੁਣ ਚੱਲਦੇ ਜੀ ਆਪਾਂ ਖੇਤਾਂ ਨੂੰ, ਖੇਤਾਂ 'ਚ ਗੇੜਾ ਮਾਰ ਕੇ ਆਉਂਦੇ ਆ। ਤੇ ਲਓ ਜੀ, ਆਪਾਂ ਖੇਤਾਂ 'ਚ ਪਹੁੰਚ ਗਏ ਤੇ ਕਰਾਉਂਦੇ ਆ ਖੇਤਾਂ 'ਚ ਸੈਰ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਲਓ ਜੀ, ਹਰਿਆਲੀ ਕਰੋ ਚੈੱਕ। ਅੱਜ ਧੁੱਪ ਵੀ ਬਹੁਤ ਜ਼ਿਆਦਾ ਖਿੜੀ ਹੋਈ ਆ।
ਚਿਲ ਚਲਾਉਂਦੀ ਧੁੱਪ ਆ ਪੂਰੀ। ਮੌਸਮ ਆ ਜਿਹੜਾ ਅਕਤੂਬਰ 'ਚ ਜਾ ਕੇ ਚੇਂਜ ਹੋਣਾ ਹੁਣ ਬਿਲਕੁਲ। ਘਾਹ ਬਹੁਤ ਬੜਾ ਡੌਲ ਦੇ ਇੱਥੇ। ਤੇ ਆਪਾਂ ਮੈਂ ਚੱਪਲਾਂ ਪਾ ਕੇ ਆ ਗਿਆ ਕਾਹਲੀ ਕਾਹਲੀ 'ਚ। ਦੂਜੇ ਬੰਨੇ ਨੂੰ ਚੱਲਦੇ ਆ, ਖੇਤ ਵਾਹਿਆ ਹੋਇਆ ਜਿਹੜਾ ਉੱਥੇ ਪਰਲੀ ਸਾਈਡ ਨੂੰ, ਉੱਧਰ ਨੂੰ ਚੱਲਦੇ ਆ। ਕੀੜੇ ਕੰਡੇ ਦਾ ਪਤਾ ਨਹੀਂ ਲੱਗਦਾ ਹੈਗਾ ਡੌਲਾਂ 'ਚ। ਘਾਹ ਕਾਫੀ ਬੜਾ ਬੜਾ ਹੋਇਆ ਵਾ। ਆਹ ਠੀਕ ਆ, ਇੱਧਰ ਵਾਹੇ ਹੋਏ ਖੇਤ ਜਿਹਨੂੰ ਚੱਲਦੇ ਆ। ਤੇ ਖੇਤਾਂ 'ਚ ਆ ਕੇ ਨਾ ਜਿਹੜਾ ਮਨ ਹੋਰ ਹੋ ਜਾਂਦਾ ਥੋੜ੍ਹਾ ਜਿਹਾ, ਮੂਡ ਜਿਹਾ ਚੇਂਜ ਹੋ ਜਾਂਦਾ ਬੰਦੇ ਦਾ। ਤੇ ਖੇਤਾਂ 'ਚ ਆ ਕੇ ਨਾ ਸੈਰ ਕਰਕੇ ਖੇਤਾਂ ਦੀ ਸਵੇਰੇ ਸ਼ਾਮ ਫਰੈਸ਼ ਫੀਲ ਹੁੰਦਾ। ਆਕਸੀਜਨ ਆ ਜਿਹੜੀ ਜ਼ਿਆਦਾ ਹੁੰਦੀ ਆ ਖੇਤਾਂ 'ਚ, ਕਿਉਂਕਿ ਚਾਰੇ ਪਾਸੇ ਹਰਿਆਲੀ ਆ, ਦਰਖਤ ਖੜ੍ਹੇ ਆ ਚਾਰੇ ਪਾਸੇ। ਬਾਕੀ ਨੇਚਰ ਦਾ ਪਤਾ ਹੀ ਆਪਾਂ ਨੂੰ, ਨੇਚਰ ਦੇ ਵਿੱਚ ਰਹਿ ਕੇ ਬੰਦਾ ਫਰੈਸ਼ ਫੀਲ ਕਰਦਾ ਏ। ਲਓ ਜੀ, ਚਾਰੇ ਪਾਸੇ ਹਰਿਆਲੀ। ਪਾਣੀ 'ਚ ਮੁਰਗਾਬੀਆਂ ਛਾਲਾਂ ਮਾਰਦੀਆਂ। ਚਾਰੇ ਪਾਸੇ ਮੁਰਗਾਬੀਆਂ ਘੁੰਮਦੀਆਂ, ਜਲ ਮੁਰਗੀਆਂ ਕਹਿੰਦੇ ਆ ਜਿਹਨੂੰ। ਤੇ ਆਪਾਂ ਪਾਣੀ ਚੈੱਕ ਕਰਦੇ ਆ, ਦਿਨ ਪਰ ਦਿਨ ਘਟੀ ਜਾਂਦਾ ਪਾਣੀ ਹੁਣ, ਕਿਉਂਕਿ ਹੁਣ ਧੁੱਪ ਨਿਕਲਦੀ ਹੈ ਨਾ, ਮੌਸਮ ਥੋੜ੍ਹਾ ਜਿਹਾ ਸਾਫ਼ ਹੈ, ਮੀਂਹ ਮੂੰਹ ਪਿਆ ਨਹੀਂ ਹੈਗਾ, ਤੇ ਪਾਣੀ ਡੇਲੀ ਘਟੀ ਜਾਂਦਾ ਏ। ਪਹਿਲਾਂ ਸਾਰੇ ਪਾਸੇ ਪਾਣੀ ਸੀਗਾ ਇੱਥੇ ਆ ਉੱਪਰਲੀ ਸਾਈਡ, ਉਹ ਨਲਕੇ ਤੱਕ ਪਾਣੀ ਤਾਂ ਸੁੱਕਣ ਲੱਗ ਗਿਆ ਹੁਣ ਤਾਂ।
ਟੋਬਾ ਹੀ ਬਣ ਗਿਆ ਇਹਦਾ ਪੂਰਾ ਛੱਪੜ। ਬਾਕੀ ਬਾਈ ਸਰਕਾਰੀ ਬੰਦੇ ਆਏ ਤੇ ਦੇਖ ਕੇ ਚੱਲ ਗਏ ਉਹ, ਗਰਦੌਰੀ ਕਰਨ ਆਉਂਦੇ ਹੁੰਦੇ ਜਿਹੜੇ ਪਟਵਾਰੀ ਪਟੂਰੀ ਜੇ। ਦੇਖੋ ਕੋਈ ਮੁਆਵਜ਼ਾ ਮੁਆਵਜ਼ਾ ਮਿਲੂਗਾ ਜਾਂ ਨਹੀਂ ਮਿਲੂਗਾ, ਉਹਦਾ ਬਾਅਦ ਚ ਪਤਾ ਲੱਗਣਾ ਏ, ਦੰਦੇ ਕਿ ਨਹੀਂ ਦੰਦੇ। ਬਾਕੀ ਲਸਣ ਜਿਹੜਾ ਲਾਉਣਾ ਆਪਾਂ ਨੇ, ਉਹ ਜੀਰੀ ਵੱਢੇ ਤੋਂ ਲੱਗਣਾ ਏ। ਇੱਥੇ ਕਿਆਰਾ ਬਣਨਾ ਇੱਕ ਨਾਲ ਨਾਲ ਇਹਦੇ ਹਲਦੀ ਦੇ। ਬਾਕੀ ਆ ਇੱਥੇ ਲਾਵਾਂਗੇ ਆਪਾਂ, ਟਾਈਮ ਹੀ ਨਹੀਂ ਲੱਗਦਾ ਹੈਗਾ ਰੋਪੜ ਜਾਣ ਦਾ, ਬੀਜ ਬੂਜ ਲਿਆਉਣ ਦਾ। ਕੀ ਆ ਦੂਜੇ ਆਪਣਾ ਸਰਦੀਆਂ ਦੀ ਸਬਜ਼ੀ ਦੇ ਬੀਜ ਲਿਆਉਣੇ, ਗਾਜਰਾਂ, ਮੂਲੀਆਂ, ਪਾਲਕ, ਮੇਥੀ। ਚੱਲਦੇ ਆ ਜੀ ਘਰ ਨੂੰ ਹੁਣ। ਸਵੇਰੇ ਸ਼ਾਮ ਇੱਕ ਅੱਧਾ ਗੇੜਾ ਜ਼ਰੂਰ ਮਾਰਦਾ ਹੁੰਦਾ ਮੈਂ, ਜ਼ਰੂਰੀ ਆ ਗੇੜਾ ਮਾਰਨਾ, ਥੋੜ੍ਹੀ ਸਿਹਤ ਠੀਕ ਰਹਿੰਦੀ ਆ ਬੰਦੇ ਦੀ। ਚਲੋ ਜੀ ਚੱਲਦੇ ਆ ਘਰ ਨੂੰ ਆਪਾਂ, ਚਾਹ ਚੁ ਪੀਏ ਜਾ ਕੇ ਘਰੇ।